ਕਿੱਦਾਂ ਚਾਹ ਪੀ ਲੈ ਮੁੰਡਿਆ, ਜ਼ੁਕਾਮ ਹਟ ਗਿਆ ਕਿ ਨਹੀਂ? ਤੈਨੂੰ ਦੱਸਿਆ ਜਿਹੜੀਆਂ ਅਸੀਂ ਚੀਜ਼ ਤੈਨੂੰ ਖਵਾਤੀ ਨਾ, ਉਹਨਾਂ ਜ਼ੁਕਾਮ ਐ ਹਟ ਜਾਣਾ ਐ, ਓਕੇ ਹੋ ਜਾਣਾ ਕੰਮ। ਤੈਨੂੰ ਖਵਾਇਆ ਕੋਈ ਨਹੀਂ ਫਿਰ ਡਾਕਟਰ ਕੋ ਆਪਣੇ ਰੋਡ ਤੇ ਡਾਕਟਰ, ਉਹਦੇ ਕੋਲ ਦਵਾਈ ਵਧੀਆ ਜੀ ਬਣਾ ਕੇ ਦਿੱਤੀ ਆ ਵੀ, ਉਹ ਦਵਾਈ ਬਣਾ ਕੇ ਦਿੰਦਾ, ਉਹਦੀ ਫੇਮਸ ਆ ਦਵਾਈ ਜ਼ੁਕਾਮ ਵਾਸਤੇ। ਠੀਕ ਨੀ ਗੱਲ?
ਜੇ ਕਿਸੇ ਨੇ ਲੈਣੀ ਹੈ ਸੰਪਰਕ ਕਰੇ।
ਸੰਪਰਕ ਕਰੇ ਵੀ ਬਸ ਕੱਲੇ ਪੰਜਾਹ ਰੁਪਈਏ। ਤੇ ਉਸ ਉਸ ਤੋਂ ਬਾਅਦ ਵਿੱਚ ਬਾਅਦ ਵਿੱਚ ਤੁਹਾਨੂੰ ਦਾਲ ਖਵਾ ਦੇਣੀ ਆ ਤੇ ਸੈੱਟ ਹੀ ਸੈੱਟ ਕੰਮ। ਸਤਿ ਸ਼੍ਰੀ ਅਕਾਲ ਜੀ, ਸਵਾਗਤ ਤੁਹਾਡਾ ਅੱਜ ਦੇ ਵਲੌਗ ਦੇ। ਤੇ ਹੁਣੇ ਵੀ ਆਏ ਸਲੂਨ ਤੋਂ। ਹਾਂਜੀ ਡੈਡੀ ਸਤਿ ਸ਼੍ਰੀ ਅਕਾਲ।
ਹਾਂਜੀ, ਸਤਿ ਸ਼੍ਰੀ ਅਕਾਲ। ਹੋਰ ਠੀਕ ਠਾਕ?
ਇਹਦੇ ਨਾ ਉੱਤੇ ਡਿੱਗ ਪਿਆ ਹੁੰਦਾ ਓਏ। ਹੋਰ ਕਿੱਦਾਂ ਫਿਰ, ਠੀਕ ਜੀ?
ਠੀਕ।
ਆ ਪਿੰਨ ਬੜੀ ਬਾਹਰ ਹੀ ਲਾਤੀ ਆ ਤੇ ਲੋਕੀ ਮਗਰ ਜੇ ਕਰਕੇ ਲਾਉਂਦੇ।
ਆਪ ਲਾਈ ਇੱਥੇ ਪੱਲਾ ਇੱਥੇ ਮੁੜ ਗਿਆ।
ਅੱਛਾ ਅੱਛਾ। ਮੰਮੀ ਭਾਜੀ ਵੱਲ ਆਏ ਆ ਇੱਥੇ, ਮੰਮੀ ਮੈਂ ਕਿਹਾ ਮੰਮੀ ਨੂੰ ਲੈ ਜਾਂਦੇ ਆ। ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ।
ਕੀ ਹਾਲ ਹੈ? ਠੀਕ
ਕਿੱਦਾਂ ਹੈ ਭਾਜੀ, ਠੀਕ ਠਾਕ ਜੀ?
ਠੀਕ ਸਿਹਤ?
ਨਾ ਪਾਣੀ ਨਹੀਂ ਪੀਣਾ ਵੀ।
ਪਾਣੀ ਦੀ ਠੰਡ ਬੜੀ ਹੈ।
ਦੀਦੀ ਡੇ ਇੱਧਰ ਰੋਟੀਆਂ ਬਣਾਉਣ ਡੇ ਆ।
ਮੰਮੀ ਨੂੰ ਮੈਂ ਕਹਿਣ ਡਈ, ਮੈਂ ਕਿਹਾ ਖਾ ਲਾ ਰੋਟੀ।
ਅੱਛਾ ਲਿਆ ਕੇ ਲਿਆ, ਵਾਲਪੇਪਰ ਲਾ ਕੇ ਲਿਆ ਵਾ। ਮੈਨੂੰ ਲੱਗਾ ਟੈਲਾਂ ਲਾਈਆਂ, ਸੋਹਣਾ ਲੱਗਣ ਡਿਆ। ਹੂੰ ਹੂੰ ਆ ਜਾ ਆ ਜਾ, ਚੱਲ ਆ ਚਲੀਏ ਹੁਣ। ਕੋਟੀ ਪਾਉਣੀ ਨਹੀਂ ਜਦੋਂ ਤੇ ਉੱਥੇ ਬਿਮਾਰ ਹੋਣਾ ਹੀ ਆ ਫਿਰ, ਸਿੱਧੀ ਜਿਹੜੀ ਗੱਲ ਆ।
ਅੱਜ ਮੈਂ ਮੰਮੀ ਦਾ ਚੰਗਾ ਫਾਇਦਾ ਲਿਆ, ਕੰਮ ਕੀਤਾ ਬੜਾ।
ਹੂੰ
ਇਹ ਕੋਠੇ ਤੇ ਮਰਿਆ, ਫਿਰ ਉਹ ਵੀ ਨਹੀਂ ਨਾ ਠੀਕ ਹੀ, ਫਤਿਹ ਵੀ ਪੋਟੀਆਂ ਕਰਨ ਡਿਆ ਸੀ ਵਿਚਾਰਾ, ਬੁਰਾ ਹਾਲ ਇਹਦਾ ਵੀ, ਬੜਾ
ਹੈਲੋ।
ਮੰਮੀ ਅੱਛਾ, ਮੰਮੀ ਤੂੰ ਫਿਰ ਚੁੱਕ ਛੜਿਆ ਕਾਕੇ ਨੂੰ।
ਰੋਣ ਡਿਆ ਸੀ। ਮੈਂ ਚੁੱਕ ਛੜਿਆ, ਇਹ ਕੰਮ ਕਰਦੀ ਰਹੀ ਕੋਠੇ ਤੇ, ਫਿਰ ਮੰਮੀ ਰਹੀ।
ਚਲੋ ਅੱਛਾ ਅੱਛਾ, ਚੱਲ ਠੀਕ ਆ। ਚੱਲ ਪਏ ਆ Sandeep ਨੂੰ ਲੈਣ ਵਾਸਤੇ, ਕਹਿੰਦੇ ਵੀ ਲੈਣ ਆ ਜਾਓ ਵੀ। ਰਾਤ ਦੇ ਵੱਜ ਗਏ ਅੱਠ ਤੇ ਹੁਣ ਆਪਾਂ ਜਾ ਰਹੇ Amritsar ਤੇ ਗਾਣੇ ਲਾਏ ਜੱਸੀ ਨੇ, ਨਾਲ ਨਾਲ ਪੈ ਰਿਹਾ ਭੰਗੜਾ। ਇੱਥੇ ਰੁਕਿਆ ਮੈਂ ਹੁਣ ਘਸੀਟਪੁਰ ਦੇ ਲਾਗੇ। ਇੱਥੋਂ ਹੁਣ ਸ਼ਹਿਦ ਲੈਣਾ ਕਿਸੇ ਬੰਦੇ ਕੋਲੋਂ, ਮੈਂ ਮੰਗਵਾਇਆ ਸੀਗਾ ਓਰੀਜਨਲ ਸ਼ਹਿਦ, ਤੇ ਹੁਣ ਉਹ ਆਪਾਂ ਇਹਦੇ ਕੋਲ ਫੜ ਲਈ ਬਾਈ, ਬਿਲਕੁਲ ਪਿਓਰ ਸ਼ਹਿਦ ਆ ਵੀ। ਤੇ ਜੇ ਕਿਸੇ ਨੇ ਮੰਗਵਾਉਣਾ ਵਾ ਨਾ ਤੇ ਨੀਚੇ ਮੈਨੂੰ ਕਮੈਂਟ ਕਰੋ, ਫਿਰ ਮੈਂ ਆਪਣਾ ਤੁਹਾਨੂੰ ਆਈਡੀ ਵਗੈਰਾ ਅਗਲੇ ਵਲੌਗ ਦੇ ਵਿੱਚ ਆਈਡੀ ਵੀ ਦਵਾਂਗਾ ਉਹਨਾਂ ਦੀ, ਠੀਕ ਆ? ਸ਼ਹਿਦ ਜਿੰਨਾ ਕੁ ਮੈਂ ਮੰਗਵਾਇਆ ਵਾ। ਮੇਰੇ ਨਾਲ ਵਿਸ਼ਾਲ ਆ ਤੇ ਨਾਲ ਜੱਸੀ ਆ। ਮੈਂ ਕਿਹਾ ਚੱਲ ਇੱਕ ਦੋ ਜਾਣਿਆਂ ਦਾ ਵਾਧਾ ਹੁੰਦਾ ਵਾ, ਹਨੇਰਾ ਬੜਾ ਆ ਨਾਲੇ, ਠੀਕ ਨੀ ਗੱਲ? ਨਾਲੇ ਬੰਦਾ ਗੱਪਾਂ ਛੱਪਾਂ ਮਾਰਦਾ ਚੱਲ ਜਾਂਦਾ ਤੇ ਗੱਪਾਂ ਛੱਪਾਂ ਮਾਰਦਾ ਬੰਦਾ ਆ ਜਾਂਦਾ ਵਾਪਸ। ਤੇ ਉਹ ਵੀਰ ਆਇਆ ਨਹੀਂ ਅਜੇ, ਵੇਟ ਕਰੀ ਜਾਂਦਾ ਵਾ, ਦਸ ਮਿੰਟ ਹੋ ਗਏ ਇੱਥੇ ਖਲੋਤਿਆਂ ਨੂੰ। ਆ ਕੀ ਗੱਲ ਹੋਈ, ਆ ਗਿਆ ਵਾ?
ਗਰਮੀ ਬੜੀ ਲੱਗਣ ਡਈ ਅੰਦਰ ਯਾਰ।
ਅੰਦਰ ਗੁੰਮਾ ਜਿਹਾ ਹੋ ਜਾਂਦਾ ਨਾ, ਉਹ ਹੀਟ ਚਲਾਈ ਆ। ਗੁਰਦੁਆਰਾ ਸਿੰਘ ਸਭਾ ਪਿੰਡ ਘਸੀਟਪੁਰ ਕਲਾਂ, ਇੱਥੇ ਖੜੇ ਆ ਆਪਾਂ ਇਸ ਟਾਈਮ। ਓਕੇ ਆ, ਸ਼ਾਇਦ ਆਪਾਂ ਨੂੰ ਮਿਲ ਗਿਆ। ਮਿਹਰਬਾਨੀ ਭਾਜੀ।
ਠੀਕ ਹੈ ਸਰ।
ਕਰ ਚੱਕ ਆ ਆਈ ਮੇਰੀ ਡਾਈਟ, ਮੈਂ ਕਹਿੰਦਾ ਵੇਖ ਤੂੰ ਚੁੱਕ ਜਰਾ ਮਾਲ ਪਿਓਰ, ਠੀਕ ਨੀ ਗੱਲ? ਡੱਬਾ ਕੱਚ ਦਾ ਹੀ ਉਦਾਂ ਤੇ ਲਿਆਇਆ, ਇਹਨੂੰ ਖੋਲ, ਇਹਨੂੰ ਚੈੱਕ ਤੇ ਕਰੀਏ ਮਸਾ। ਪਿਓਰ ਸ਼ਹਿਦ ਮਸਾ ਮੈਂ ਟੇਸਟ ਕਰਕੇ ਦੇਖੀਏ ਬੜਾ ਕਿੱਦਾਂ ਹੈ। ਓਕੇ ਆ ਕੰਮ।
ਵਾਕਿਆ ਗੁਰੂ ਓਰੀਜਨਲ ਹੀ ਕੰਮ ਪੂਰਾ। ਇਸ਼ਕੀ ਆਗੇ ਕੋਕਾ ਨੀ ਤੇਰਾ ਕੁਝ ਕੁਝ ਕਹਿੰਦਾ ਕੋਕਾ। ਪਹੁੰਚ ਗਏ ਆਪਾਂ ਗੋਲਡਨ ਗੇਟ। ਬੜਾ ਸੋਹਣਾ ਸਜਾਇਆ ਯਾਰ ਅੰਮ੍ਰਿਤਸਰ, ਆ ਬੜਾ ਵਧੀਆ ਕੀਤਾ ਜੀ ਹੈ। ਆਹ ਬੰਦੇ ਕੀ ਰੁੱਖ ਜੇ ਲਾਏ ਇਹਨਾਂ ਨੇ।
ਤੈਨੂੰ ਪਤਾ ਫਿਰ ਭਤੀਜਾ ਤੇਰਾ ਐਮਐਲਏ ਖਲੋਣ ਲੱਗਾ ਇੱਥੋਂ ਦਾ, ਤੇ ਫਿਰ ਕਰਾਉਣਾ ਹੀ ਕੰਮ ਥੋੜਾ ਬਹੁਤਾ।
ਇਹ ਤੇ ਗੱਲ ਸਹੀ ਹੈ। ਬੜੇ ਵਧੀਆ ਰੁੱਖ ਰੱਖ ਜੇ ਇਹਨਾਂ ਨੇ ਲਾਏ ਉਹ ਲੜੀਆਂ ਲੜੀਆਂ ਲਾਤੀਆਂ ਉੱਤੇ।
ਲੈ ਵੀ ਆ ਗਈ ਹੈ ਚਾਚੀ ਸਾਡੀ ਵੀ। hargun ਵੀ hargun ਵੀ ਟੋਪਾ ਕਿਹੜੀ ਸੋਹਣੀ ਜਿਹੀ ਲੱਗਣ ਦੀ।
ਆ ਗਏ ਆ।
ਇੰਜ ਕਰ ਲਾ ਨਾ।
ਐ ਨੂੰ ਜਾਂ ਨਾਲ ਹੋਇਆ ਨਾ, ਨਾਲ ਹੋ ਜਾ। ਹਾਂ,
ਇੱਧਰ ਆ ਜਾ ਤੂੰ ਪੰਗੇ ਲੈਣੇ ਜੇ।
ਕਿੱਥੇ hargun? ਇੱਥੇ ਆਇਆ ਪੁੱਤ ਮੇਰੇ ਕੋਲ। ਓਏ ਚਾਚੀ ਗੱਲ, ਚਾਚੀ ਗੱਲ ਪੁੱਤ, ਚਾਚੀ ਕਾ ਬਾਈ ਦੀ ਆ ਪਾਪਾ, ਚਾਚੀ ਆ।
ਸਤਿ ਸ਼੍ਰੀ ਅਕਾਲ। ਪਾਪਾ ਚਾਚੀ।
ਆਏ ਐਲੇ ਪੋਤੀਓ ਕਾ ਜੱਛੀ ਆ ਜਾ, ਬਹਿ ਜਾ ਆ ਜੱਛੀ, ਬਹਿ ਜਾ।
ਉਹਨੇ ਬਹਿਣਾ ਵਾ ਨਾ।
ਅੱਛਾ, ਐਂਜਲ ਨੇ ਬਣਾ ਇਧਰ ਨੂੰ ਹੋਣਾ। ਆਏ ਓਹੋ, ਜੱਛੀ ਨੂੰ ਸਤਿ ਸ਼੍ਰੀ ਅਕਾਲ ਨੀ ਬਾਈ ਕਾ ਜੱਛੀ ਸਤਿ ਸ਼੍ਰੀ ਅਕਾਲ। ਤੇ ਘੱਲ ਦੇ ਉਹਨੂੰ ਉਧਰ ਅੱਗੇ, ਫੜਾ ਦੇ ਫੜਾ ਦੇ।
ਤੇ ਕਿਤੇ ਬੈਗ ਬੜੇ ਲਏ ਗੁਰੂਆ, ਕਿੰਨੀ ਆਨੰਦਪੁਰ ਗਈ ਚਾਚੀ।
ਜਾ ਰਹੇ ਆ, ਅਜੇ ਪਹੁੰਚੇ ਆਪਾਂ ਵੇਰਕੇ ਦੇ ਲਾਗੇ ਪਹੁੰਚ ਗਏ ਆ। ਤੇ hargun ਮੇਰੀ ਸੌਂ ਗਈ ਆ, ਉਹਨੂੰ ਨੀਂਦ ਆ ਗਈ ਆ ਵੀ ਨੀਂਦ ਕੰਡੀ ਉਹ। ਓਏ ਇਹ ਤੇ ਜਾਗਣ ਡਿਆ ਈ ਓਏ ਝੋਣਾ, ਇਹ ਤੇ ਜਾਗਣ ਡਿਆ। ਮੈਨੂੰ ਆਖ ਮੈਂ ਕਿਹਾ ਨੀਂਦ ਆ ਗਈ ਆ। ਲੈ ਪਹੁੰਚ ਗਏ ਆਪਾਂ ਜੱਸੀ ਹੁਣਾਂ ਵੱਲ। ਓਏ ਇਹਨੂੰ ਫੜੀ ਗਈ, ਉਹਨੂੰ ਕਹ ਕੁੜੀਆਂ ਨੂੰ ਫੜੀ। ਲੈ ਵੀ ਪਹੁੰਚ ਗਏ ਆ।
ਤੇ ਮਗਰ ਰੱਖ ਕੇ ਬੈਗ ਡਾਈਪਰ ਕੱਢਣੇ।
ਕੀ ਅਵੇ ਆ ਗਏ ਨੀ ਮੇਰੇ ਛੋਣਾ, ਆ ਗਿਆ ਜੀ ਮੇਰੇ ਛੋਣਾ।
ਲੈ ਕੇ ਆ
ਡੇਗਾ ਮੈਂ।
ਤੇ ਫਿਰ ਮਤਲਬ ਘੰਟੇ ਡੇਢ ਘੰਟੇ ਚ ਦਸ ਵਜੇ ਗਿਆ ਸੀ, ਦਸ ਵਜੇ ਆ ਗਿਆ ਹਨਾ।
ਹੋਰ ਹੋਰ ਰੁਕੇ ਨੀ ਉੱਥੇ। ਜਾ ਟੋਪੀ ਵਾਲਾ ਪਹਿਲਾਂ ਮੰਮਾ ਕੋ ਜਾ, ਟੋਪੀ ਵਾਲਾ ਮੈਂ ਮਾਰਨਾ ਫਿਰ ਤੈਨੂੰ ਮੈਂ।
ਇੱਧਰ ਆ।
ਜਾ ਟੋਪੀ ਵਾਲਾ ਜਾ, ਭੱਜ ਕੇ ਭੱਜ ਕੇ ਜਾ, ਠੰਡ ਬੜੀ ਆ, ਮੈਂ ਮਾਰਨਾ ਫਿਰ ਮੈਂ ਤੈਨੂੰ।
ਕਿਆ ਪਾਈ ਦੀ ਆ।
ਕੀ ਕਾ ਕੀ ਹਾਲ ਈ? ਠੀਕ ਆ? ਪਾੜੀ ਦੇ ਕਰ ਦੋ ਪਾਪਾ ਦੀ ਪਾੜੀ।
ਤੇ ਕਿੱਥੋਂ ਆਏ ਜੇ?
ਮੈਂ ਕਿਤੇ ਵੀ ਨਹੀਂ ਆਇਆ। ਪਾੜੀ ਦੇ ਕਰ ਦੋ ਪਾਪਾ ਦੀ।
ਤੇ ਕਿੱਥੋਂ ਆਏ ਜੇ?
ਮੈਂ ਕਿਤੇ ਵੀ ਨਹੀਂ, ਮੈਂ ਤੈਨੂੰ ਲੈ ਕੇ ਆਇਆ ਸੀ, ਆਪਣੇ ਤੇ ਪੁੱਤ ਨੂੰ ਲੈ ਕੇ ਆਇਆ ਸੀ ਮੈਂ।
ਵਜੇ ਗਏ ਤੇ ਹਨਾ।
ਆ ਮੈਂ ਕਿਤੇ ਮੈਂ ਘਰੋਂ ਆਇਆ, ਦਾਦੀ ਕੋ ਦਾਦੀ ਕੋ ਆਇਆ ਸੀ।
ਕਿੱਥੋਂ ਆਏ ਸੀ? ਮੈਂ ਵੀ ਜਾਣਾ ਹੈ।
ਤੂੰ ਵੀ ਜਾਣਾ ਹੈ? ਜਾਂਦੇ ਜਾਂਦੇ। ਉਹ ਇਹ ਕੀ ਕਰਤਾ ਓਏ? ਮੂੰਹ ਬੰਦ ਕਰਤਾ ਪਾਪਾ ਦਾ, ਮੂੰਹ ਬੰਦ ਕਰਤਾ। ਓਹੋ
ਕਿੱਥੋਂ ਆਈ ਆ?
ਓਹੋ, ਇਹ ਕਹਿੰਦੇ ਮੂੰਹ ਬੰਦ ਕਰਤਾ ਈ।
ਮੈਂ ਮੂੰਹ ਬੰਦ ਕਰਤਾ।
ਓਹੋ, ਇਹ ਕੀ ਕਰਦੇ ਹੁਣ? ਕਿਹੜਾ ਕੰਮ ਕਰਦੇ ਆ?
ਫੋਨ ਚਲਾਉਣਾ।
ਫੁੱਲ ਬਣਾਉਂਦੇ ਆ?
ਫੋਨ ਚਲਾਉਣਾ।
ਡੋਗੀ ਕਿੱਥੇ ਇਹਨਾਂ ਦਾ? ਇਹਨਾਂ ਦਾ ਡੋਗੀ ਕਿੱਥੇ ਆ?
ਉਹ ਦੇਖੋ।
ਸੁੱਤਾ ਹੀ।
ਨਹੀਂ, ਜਾਗਣ ਡਿਆ ਵਾ।
ਹਾਂ, ਕਿੱਥੇ ਆ?
ਉਹ ਦੇਖੋ।
ਆਹੋ, ਜਗਨ ਡਿਆ ਈ। ਪਤਾ ਨੀ ਲੱਗਾ ਮੈਨੂੰ।
ਮੈਂ ਫੋਨ ਲਾਦਾ।
ਨਾ ਲਾਉਣਾ ਨਹੀਂ, ਖਰਾਬ ਹੋ ਜਾਣਾ ਈ।
ਨਹੀਂ ਖਰਾਬ ਹੁੰਦਾ।
ਹੋ ਜਾਣਾ ਆ, ਹੋ ਜਾਂਦਾ ਈ।
ਨਹੀਂ ਨਹੀਂ।
ਮੈਂ ਜੱਛੀ ਨੂੰ ਦੱਸਾਂ ਤਾਂ ਇਹਨੇ ਫੁੱਲ ਕਾਪ ਕਰ ਦੇਣੇ।
ਆਈ ਆਈ ਟੁੱਟ ਗਿਆ।
ਕੀ ਜੱਛੀ ਨੂੰ ਦੱਸਾਂ? ਟੁੱਟ ਗਿਆ। ਓ ਨਾ ਤੋੜੀ ਨਾ, ਨਾ ਤੋੜੀ ਨਾ, ਟੁੱਟ ਜਾਣਾ, ਟੁੱਟ ਜਾਣਾ, ਛੱਡ ਦੇ ਇਹਨੂੰ।
ਆਈ। ਨਹੀਂ
ਟੁੱਟ ਜਾਣਾ ਉਹਨੇ ਪਾਪੇ ਨੇ, ਉਹਨੇ ਪਾਪੇ ਨੇ ਟੁੱਟ ਜਾਣਾ।
ਨਹੀਂ, ਪਾਪਾ ਪਾਪਾ ਨਹੀਂ ਟੁੱਟਣਾ।
ਤੈਨੂੰ ਮੈਂ ਥੱਲੇ ਤਾਰ ਦੇਣਾ, ਵੇਖੀ ਹੁਣ ਮੇਰਾ।
ਨਹੀਂ।
ਅੱਜ ਮੁੰਡੇ ਨੂੰ ਜਾਣ ਨਹੀਂ ਦਿੱਤਾ ਫਿਰ ਵਡਾਲੇ ਮਹਾਂ ਨਹੀਂ ਤੂੰ ਅੱਜ ਰਾਤ ਰਹਿ ਯਾਰ, ਕੁਛ ਨਹੀਂ ਹੁੰਦਾ ਵੇ। ਠੀਕ ਨੀ ਗੱਲ? ਇਹਦੇ ਕੋਲ ਆਟਾ ਫੜਦੇ ਨੇ, ਖਾ ਲੈਣਾ ਹੀ ਇਹ, ਮੈਨੂੰ ਪਤਾ ਨਾ ਇਹਨੇ ਖਾ ਲੈਣਾ ਹੈ। ਆਟਾ ਦੇ ਦੇ ਪਾਨ, ਫਿਰ ਖਾਈ ਨਾ, ਮੈਂ ਮਾਰਨਾ ਹੀ ਤੈਨੂੰ। ਚੰਗਾ।
ਚੰਗਾ।
ਨਹੀਂ ਨਹੀਂ, ਸਰਤਾਜ ਦੀ ਤੁਹਾਨੂੰ ਕਾਪੀ ਵਿਖਾਉਂਦੇ ਆ। ਸਰਤਾਜ ਤਾਂ ਤੁਸੀਂ ਬੜੀ ਵਾਰੀ ਵੇਖਿਆ, ਉਹਦੀ ditto copy same to same, ਕੋਈ ਫਰਕ ਨਹੀਂ ਆ। ਉੱਨੀ ਇੱਕੀ ਵੀ ਹੈ ਨਹੀਂ ਫਰਕ। ਸਰਤਾਜ ਨੇ ਨਹੀਂ ਪਛਾਣਨਾ, ਉਹਨੇ ਹਨਾ ਤੇਰਾ ਭਲਾ ਜੇ ਮੈਂ ਹੀ ਆਏ। ਕਰੋ ਚੈੱਕ ਤੁਸੀਂ ਇੱਕ ਵਾਰੀ। ਭਾਜੀ ਭਾਜੀ ਉਹ ਰਹਿ ਗਿਆ, ਟਿੱਕਾ ਜਿਹਾ ਲਾਉਣ ਵਾਲਾ ਰਹਿ ਗਿਆ, ਸਾਈਡ ਤੇ ਨੀ ਲਾਉਂਦੇ ਹੁੰਦੇ ਐ ਓਏ, ਉਹ ਰਹਿ ਗਿਆ। ਨਹੀਂ ਸਹੀ
ਉਹ ਲਾਉਣ ਵਾਲਾ ਰਹਿ ਗਿਆ ਬਸ ਹੁਣ।
ਕੈਟੀ ਛੜੀਏ।
ਬੱਤੀ ਕਿੱਥੇ ਗਈ?
ਕਿਹੜੀ ਬੱਤੀ?
ਆਵਲੀ।
ਪਤਾ ਨਹੀਂ,
ਤੇ ਗਾਜ ਗਏ ਹੋਣੇ।
ਮੈਂ ਗਾਚ ਗਿਆ ਐਵੇਂ, ਮੈਂ ਤੇ ਆ ਚਾਹੁੰਦੀ ਆ। ਜਾ ਸੇਕ ਲੈ ਉੱਥੇ ਜਾ।
ਇਹਨੂੰ ਹੀਟਰ ਨਾਲ ਲਾ ਕੇ ਤੇ ਇਹਨੂੰ ਦੂਜਾ ਲਾ ਕੇ ਤੇ ਉਹ ਜਿਹੜਾ ਝੋਲਾ ਜਿਹਾ ਗਰਮ ਨੂੰ ਤੇ ਛਾਤੀ ਤੇ ਰੱਖ।
ਓਏ ਆ ਮੰਮੀ ਪਿੱਛੇ ਧਿਆਨ ਰੱਖੀ। ਇੱਧਰ ਭਰਾ ਠੀਕ ਨਹੀਂ ਆ, ਠੰਡ ਲੱਗਣ ਡਈ ਦਿਨੇ ਸਾਰੀ ਦਿਹਾੜੀ ਅੱਧੀਆਂ ਬਾਹਾਂ ਵਾਲੀ ਕਮੀਜ਼ ਪਾ ਛੱਡਣੀ ਤੇ ਇਸ ਵੇਲੇ ਦਾ ਕਹਿੰਦਾ ਮੈਨੂੰ ਕੜਾਲਾਂ ਪੈਣ ਡੈ ਪੈਂਦੀਆਂ।
ਠੀਕ ਆ ਗਿਆ।
ਇਹਨੂੰ ਦਾਦੇ ਲਾਗੇ ਪਾਓ ਜਾ ਕੇ ਲੰਮੇ, ਉਹਦੇ ਵੀ ਪੈਂਦੀਆਂ ਤੇ ਇਹਦੇ ਵੀ ਪੈਂਦੀਆਂ, ਇੱਕ ਦੂਜੇ ਮਾਲਸ਼ ਕਰ ਦੇਣਗੇ।
ਇਹ ਹੁਣੇ ਬੁੱਢਾ ਬਣਡਿਆ।
ਹਾਂ।
ਰੇਲ ਗੱਡੀ ਗਈ। ਅੱਜ ਮੈਂ ਕਿਹਾ ਇੱਥੇ ਹੁਣ ਨਾ ਮਾੜਾ ਮੋਟਾ ਪਾਣੀ ਲਾ ਦਈਏ ਤੇ ਆਹ ਚਲਾਤੀ।
ਉਹ ਕੱਚਾ ਖਾ ਲੋ।
ਬੜੇ ਕਿਊਟ ਲੱਗਦਾ ਈ ਕਾਕਾ ਜਿਹਾ। ਮੈਂ ਕਿਹਾ ਕਣਕ ਨਾ ਸੁੱਕਣੇ ਪਾ ਲਈਏ ਥੋੜੀ ਜਿਹੀ ਪੀਣ ਕਰਨ ਵਾਸਤੇ ਤੇ ਧੋਤੀ ਬਣਾਈ ਆ, ਬੋਰਾ ਕਾਇਮ ਕੀਤਾ।
ਘਿਓ ਪਾ ਦੋ ਡਾਲਡਾ।
ਕੀ ਲੈਣਾ?
ਮੈਗੀ ਦੋ ਲੈ ਲੈ।
ਕਿਹਦੇ ਵਾਸਤੇ?
ਦਾਦੀ ਵਾਸਤੇ, ਤੂੰ ਵੀ ਲੈ ਲੈ।
ਚੱਲ ਠੀਕ ਆ, ਓਕੇ ਬਾਏ। ਆਹੋ, ਇਹ ਮਾੜਾ ਜਿਹਾ ਪਾਣੀ ਇੱਧਰ ਵੱਖਰਾ ਆਉਣਾ, ਉੱਧਰ ਵੱਖਰਾ।
ਵਧੀਆ ਵਧੀਆ ਵਧੀਆ।
ਅੱਜ ਕੰਧ ਸਾਹਿਬ ਆਏ ਦਰਸ਼ਨ ਕਰਨ, ਅੱਜ ਸੰਗਰਾਂਦ ਦਾ ਪਵਿੱਤਰ ਦਿਹਾੜਾ, ਗੁਰਦੁਆਰਾ ਸ੍ਰੀ ਕੰਧ ਸਾਹਿਬ। ਤੇਜ਼ਾਬ ਦੀਆਂ ਚ ਪਾਉਣ ਡਿਆ ਵਾਂ, ਪਾਣੀ ਬਹੁਤ ਘੱਟ ਆਉਂਦਾ ਗਰਮ। ਇਹ ਸਾਡੀ ਭਾਬੋ ਰਾਣੀ, ਭਾਬੋ ਰਾਣੀ ਸਤਿ ਸ੍ਰੀ ਅਕਾਲ।
ਮੈਂ ਵੀਰ ਹੈਂ ਮੈਗੀ ਲਈ ਆ, ਫੇਰ ਦਿਲ ਖੁਸ਼ ਹੋ ਜੂ। ਹਾਂ
ਚਲੋ।
ਸੌਦਾ ਮੈਂ ਹੁਣ ਏਦਾਂ ਲੱਗਾ ਡਟਿਆ ਪਿਆ। ਚਲੋ ਬਾਕੀ ਮੁਕੱਦਰਾਂ 'ਚ ਜੋ ਲਿਖਿਆ ਅਕਾਲ ਪੁਰਖ ਨੇ ਉੱਦਾਂ ਹੀ ਹੋਣਾ। ਆਹ ਕਣਕ ਸੁੱਕਣੇ ਪਾਤੀ, ਕਰਦੇ ਕਹਿੰਦੇ ਵੀਹ ਪੱਚੀ ਕਿੱਲੋ ਪਾ ਦੇ, ਪੀਣ ਕਰਾਉਣਾ, ਆਟਾ ਪਸਾਉਣਾ ਹੈ। ਤੇ ਧੋਤੀ ਅੱਗੇ। ਹਾਂ ਵਾਵਾ ਰੂੜੀ ਰਾੜੀ ਪਾਈ ਭਾ।
ਠੀਕ ਆ।
ਆਹ ਵਾਇਰਿੰਗ ਵਾਸਤੇ ਨਾ ਬਕਸੇ ਬੁਕਸੇ ਜਿਹੇ ਲੈ ਲਏ ਆ ਤੇ ਇਹ ਹੁਣ ਸਵੇਰੇ ਲੈ ਕੇ ਜਾਣਗੇ। ਬਿਜਲੀ ਵਾਲਾ ਬੰਦਾ ਲੈ ਲਿਆ, ਹੋਰ ਜਿਹੜੇ ਪੈਪ ਪੂਪ ਲੱਗਣੇ ਉਹ ਲੈ ਲੈਣੇ। ਮੇਥਰੀ ਦਾ ਬੀਜ ਲਿਆਂਦਾ ਤੇ ਮੈਂ ਕਿਹਾ ਵੀ ਇੱਥੇ ਥਾਂ ਨਾ ਇੰਨੇ ਕੁ ਥਾਂ ਦੇ ਵਿੱਚ ਗੋਡ ਕੇ ਬੀਜ ਦਿੰਦਾ। ਆਹ ਭਾਅ ਪਤਾ ਨਹੀਂ ਹੁਣ ਵਿਉਂਤਬੰਦੀ ਕੋਈ ਦਿੰਦਾ ਕਿ ਨਹੀਂ, ਐਵੇਂ ਲੱਗ ਗਿਆ ਆ ਤੇ ਗਿਆ ਹੀ।
ਹਾਏ, ਕਿਹੜੀ ਕੁਰਸੀ 'ਚ ਚੂਹਾ ਵਾ?
ਚੂਹਾ।
ਉਹ ਕੁਰਸੀ ਦੇ ਵਿੱਚ ਚੂਹਾ ਹੀ।
ਨਹੀਂ, ਛੋਟੇ ਦੇ ਚੂਹਾ।
ਹਾਂ। ਹੈਂ?
ਛੋਟੇ ਦੇ ਕੁਰਸੀ ਤੇ।
ਆਹੋ, ਉੱਥੇ ਚੂਹਾ ਆਏ। ਉਹ ਜੀ ਤੂੰ ਚਿਪਸ ਰੱਖੀ ਨਾ, ਚਿਪਸ ਉਹਨੇ ਇੱਕ ਖਾਧੀ ਚੂਹੇ ਨੇ।
ਹਾਂ।
ਆਹੋ।
ਉਹਨੇ ਗੰਦੀ ਕਰਤੀ ਨਾ।
ਆਹੋ, ਗੰਦੀ ਕਰਤੀ ਉਹਨੇ।
ਨਹੀਂ, ਮੈਂ ਹੀ ਗੰਦੀ ਕੀਤੀ ਸੀ।
ਹੈਂ? ਅੱਛਾ।
ਹਾਂ, ਮੈਂ ਬਿੱਲੀ ਥੋੜੀ ਆ।
ਹਾਂ, ਅੱਛਾ।
ਆਹ ਵੇਖੋ ਬਿੱਲੀ ਆ।
ਆਹੋ, ਬਿੱਲੀ ਆਇਓ। ਤੂੰ ਮੈਨੂੰ ਹੁਣ ਪਿੰਕ ਸੂਟ ਦੇਣਾ ਈ ਵਿਆਹ ਵੇਖਣ ਨੂੰ, ਠੀਕ ਆ?
ਨਹੀਂ, ਇਹ ਤਾਂ ਚਲ ਗਿਆ।
ਨਹੀਂ, ਵਿਆਹ ਵੇਖਣ ਨੂੰ ਮੈਨੂੰ ਸੂਟ ਦੇ ਦੀ।
ਆਂਦੀ ਬਲੂ ਦੇਣਾ ਤੁਹਾਨੂੰ ਸੂਟ।
ਤੇ ਬਲੂ ਸੂਟ ਦੇ ਦੀ ਚੱਲ ਫਿਰ ਮੈਨੂੰ।
ਨਹੀਂ, ਮੈਂ ਪਿੰਕ ਨਹੀਂ ਆਇਆ।
ਹਾਂ। ਨਹੀਂ ਨਹੀਂ, ਬਲੂ ਸੂਟ ਦੇ ਦੀ ਚੱਲ ਮੈਨੂੰ, ਠੀਕ ਆ?
ਸਾਰੇ ਨਹੀਂ ਹੈਗੇ, ਖਤਮ ਹੋ ਗਏ।
ਉਹ ਨਹੀਂ, ਖਤਮ ਨਹੀਂ ਹੋਏ, ਬਲੂ ਸੂਟ ਦੇ ਦੀ ਮੈਨੂੰ।
ਨਹੀਂ।
ਚੱਲ ਵਾਈਟ ਹੈਗਾ ਵਾ?
ਨਹੀਂ।
ਹਾਂ।
ਸਾਰੇ ਨਹੀਂ ਹੈਗੇ।
ਚੱਲ ਫਿਰ ਤੇਰੀ ਦਾਦੀ ਦਾ ਸੂਟ ਲਿਆ ਕੇ ਤੇ ਤੇਰੀ ਐ ਦਾਦੀ ਨੂੰ ਦੇ ਦਾਂਗੇ ਇਹ।
ਨਹੀਂ।
ਹਾਂ।
ਦਾਦੀ ਦਾ ਸੂਟ ਵੀ ਨਹੀਂ ਹੈਗੇ ਘਰ।
ਹਾਂ, ਤੇਰੇ ਦਾਦੂ ਦਾ ਸੂਟ ਹੈਗਾ ਵਧੀਆ?
ਨਹੀਂ।
ਹਾਂ।
ਆਣ ਪੜੇ।
ਹਾਂ।
ਦਾਦੂ ਦੇ ਸੂਟ ਆ ਪੜੇ ਆ।
ਨਹੀਂ, ਕੁੜਤਾ ਪਜਾਮਾ ਨਹੀਂ ਹੈਗਾ?
ਨਾ। ਨਹੀਂ।
ਹਾਂ।
ਦਾਦਾ ਨਹੀਂ ਹੈਗੇ, ਸਾਰੇ ਨਹੀਂ ਹੈਗੇ।
ਅੱਛਾ।
ਸਾਰੇ ਨਹੀਂ ਹੈਗੇ।
ਚਾਹੇ ਫਿਰ ਇਹ ਜਿਹੜਾ ਤੇਰੀ ਮੰਮੀ ਦਾ ਸੂਟ ਵਾ ਨਾ ਇੱਕ, ਉਹ ਤੇਰੀ ਨਾਨੀ ਨੂੰ ਦੇ ਦਾਂਗੇ ਵਿਆਹ ਵੇਖਣ ਵਾਸਤੇ।
ਮੇਰੀ ਨਾਨੀ ਨੂੰ ਬਾਜੋ ਬਾਜੋ।
ਆਹੋ। ਆਹੋ।
ਉਹਨੂੰ ਦੇਣੀ ਆ।
ਨਹੀਂ, ਤੇਰੀ ਦਾਦੀ ਨੂੰ, ਦਾਦੀ ਨੂੰ। ਆਹੋ, ਦਾਦੀ ਨੂੰ ਦੇ ਦਾਂਗੇ।
ਠੀਕ ਆ ਜਾਏਗੀ।
ਠੀਕ ਹੈ ਨਾ? ਆਹੋ।
ਮੈਂ ਦੇ ਦੂੰਗੀ।
ਦੇ ਦੇਂਗੀ ਨਾ? ਚੱਲ ਠੀਕ ਆ।
ਮੈਂ ਤੁਹਾਨੂੰ ਵੀ ਦੇ ਦੂੰਗੀ।
ਤੇ ਮੈਨੂੰ ਪਿੰਕ ਸੂਟ ਦੇ ਦੇ, ਠੀਕ ਆ?
ਨਹੀਂ, ਤੁਹਾਨੂੰ ਨਹੀਂ ਦਊਂਗੀ ਮੈਂ।
ਹਾਂ।
ਫਿਰ ਦਾਦੂ ਦਾ ਦਊਂਗੀ।
ਨਹੀਂ ਜੇ ਜਿਹੜੇ ਤੇਰੇ ਦਾਦੂ ਦਾ ਚਿੱਟਾ ਸੂਟ ਆ ਨਾ, ਉਹ ਮੈਨੂੰ ਦੇ ਦੀ।
ਮੇਰੇ ਦਾਦੂ ਦਾ। ਹਾਂ।
ਠੀਕ ਹੈ ਨਾ?
ਹਾਂ।
ਫਿਰ ਮੈਂ ਵਿਆਹ ਵੇਖ ਆਊਂਗਾ।
ਹਮ।
ਠੀਕ ਹੈ ਨਾ? ਫਿਰ ਬੜਾ ਮਜ਼ਾ ਆਊ ਵਿਆਹ ਵੇਖਣ ਦਾ। ਤੇ ਪਰ ਮੈਨੂੰ ਪਰ ਜਿਹੜਾ ਤੇਰਾ ਰੈੱਡ ਸੂਟ।
ਹਮ। ਨਹੀਂ, ਮੈਂ ਤੁਹਾਡੇ ਘਰ ਭੱਜ ਕੇ ਆ ਜਾਊਂਗਾ।
ਹਾਂ। ਚੱਲ ਠੀਕ ਆ।
ਮੈਂ ਤੁਹਾਡੇ ਘਰੇ, ਮੈਂ ਤੁਹਾਡੇ ਪਿੱਛੇ ਆ ਭੱਜ ਕੇ ਆ ਜਾਊਂਗਾ।
ਚੱਲ ਠੀਕ ਆ। ਤੇ ਆਹ ਜਿਹੜਾ ਇਹ ਰੈੱਡ ਸੂਟ ਵਾ, ਇਹ ਇਹ ਮੈਨੂੰ ਇਹ ਇੱਕ ਦਿਨ, ਸਿਰਫ ਇੱਕ ਦਿਨ ਵਾਸਤੇ ਦੇ ਦੀ।
ਹਾਂ। ਹੈਗਾ ਏ।
ਹੈਗਾ ਵਾ?
ਹਾਂ।
ਚੱਲ ਠੀਕ ਆ, ਮੈਨੂੰ ਦੇ ਦੀ ਹੈਂ।
ਤਾਂ ਹਮ।
ਠੀਕ ਆ। ਤੇ ਚਲੋ ਜੀ ਹੁਣ।
ਆ ਆ ਚੂਹਾ ਵੀ ਹੈ ਗਈ।
ਚੂਹਾ ਹੈਗਾ ਵਾ?
ਨਹੀਂ, ਕੱਪੜੇ ਵਿੱਚ ਹੈ ਗਈ।
ਹਾਂ। ਅੱਛਾ, ਕਮਰੇ 'ਚ ਚੂਹਾ ਹੈਗਾ ਵਾ?
ਨਹੀਂ, ਕੱਪੜੇ 'ਚ।
ਕਮਰੇ 'ਚ।
ਅੱਛਾ, ਦੰਦ ਕੱਪੜਿਆਂ 'ਚ ਹੈਗਾ ਵਾ?
ਕੱਪੜੇ 'ਚ। ਹਾਂ।
ਹਾਏ, ਦੰਦੀ ਵੱਢ ਦਿੰਦਾ ਵਾ?
ਆ ਤੁਹਾਡੇ ਘਰ ਆ ਜਾਂਦਾ ਹੈ।
ਅੱਛਾ।
ਖੂਨ ਕੱਢ ਜਾਂਦਾ ਹੈ।
ਓ, ਬੜੀ ਦੰਦੀ ਵੱਢਦਾ ਈ ਉਹ, ਹਨਾ?
ਆ ਹਾਂ। ਚੀ ਚੀ ਕੱਢ ਕੇ।
ਚੀਂ ਚੀਂ ਕਰਦਾ ਵਾ।
ਹਾਂ।
ਆਹੋ।
ਚੀ ਚੀ ਕੱਢ ਕੇ ਆ ਗਏ।
ਆਹੋ ਆਹੋ, ਉਹਨੂੰ ਮਾਰਾਂਗੇ ਇੱਕ।
ਆ ਆ ਤੁਹਾਡੇ ਲੱਤ ਤੇ ਖੂਨ ਵੱਢ ਦੇਗਾ।
ਆਹੋ। ਆਹੋ ਆਹੋ ਆਹੋ। ਹਾਂ, ਚੱਲ ਠੀਕ ਆ, ਚੰਗਾ ਹੈ।
ਆਹ ਮਿਰਚਾਂ ਦੇ ਨਾ ਪਨੀਰੀ ਦੇ ਬੂਟੇ ਲਿਆ ਅੱਠ ਦਸ, ਉਹ ਭਾ ਨੇ ਲਾ ਲਏ, ਮੈਂ ਵੀ ਵੇਖ ਕੇ ਜਰਿਆ ਨਹੀਂ ਗਿਆ। ਮੈਂ ਕਿਹਾ ਮੈਂ ਵੀ ਲਾ ਦਾਂ, ਤੇ ਮੈਂ ਪੁੱਟ ਤੇ ਲਿਆਇਆ, ਹੁਣ ਲਾ ਦੇਣ ਲੱਗਾ।